ਔਰ ਬਹੁਤ ਮਾੜੀ ਗੱਲ ਹੋਈ ਆ, ਬੜੇ ਵਿਚਾਰੇ ਹੈਂਡ ਟੂ ਮਾਊਥ ਇਨਸਾਨ ਸੀ। ਮੈਂ ਸਾਰਿਆਂ ਦੇ ਘਰਾਂ ਦੇ ਵਿੱਚ ਹੋ ਕੇ ਆਇਆ। ਨੂੰ ਸਖਤ ਤੋਂ ਸਖਤ ਕਾਰਵਾਈ ਜਿਹੜੀ ਇਹਨਾਂ ਤੇ ਹੋਣੀ ਚਾਹੀਦੀ ਹੈ। ਬੰਦੇ ਸਾਰੇ ਆਲਮੋਸਟ ਅਰੈਸਟ ਹੋ ਚੁੱਕੇ ਆ।
ਤਾਂ ਆਪ ਆਗੂ ਤਲਬੀਰ ਸਿੰਘ ਗਿੱਲ ਇਸ ਵੇਲੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਵੱਡੀ ਘਟਨਾ ਹੈ। ਚੌਦਾਂ ਲੋਕਾਂ ਦੀ ਮੌਤ ਜਿਹੜੀ ਇਸ ਵੇਲੇ ਦੱਸੀ ਜਾ ਰਹੀ ਹੈ ਤੇ ਕੁਝ ਫੱਟੜ ਵੀ ਦੱਸੇ ਜਾ ਰਹੇ। ਪਿੰਡ ਪਿੰਡ 'ਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਸਰਕਾਰ ਆਮ ਆਦਮੀ ਪਾਰਟੀ ਦੀ, ਇਹ ਸਵਾਲ ਖੜੇ ਹੋ ਰਹੇ ਨੇ। ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ ਕਿ ਪਿਛਲੀਆਂ ਸਰਕਾਰਾਂ 'ਚ ਵੀ ਇਹੋ ਹੀ ਕੁਝ ਹੁੰਦਾ ਸੀ ਤੇ ਇਸ ਸਰਕਾਰ 'ਚ ਵੀ ਇਹੀ ਕੁਝ ਹੋ ਰਿਹਾ?
ਦੇਖੋ, ਰਾਜਨੀਤੀ ਕਰਨ ਦਾ ਵੈਸੇ ਸਮਾਂ ਨਹੀਂਗਾ, ਬਹੁਤ ਮਾੜੀ ਗੱਲ ਹੋਈ ਆ, ਕਿਉਂਕਿ ਮੈਨੂੰ ਯਾਦ ਆ ਦੋ ਹਜ਼ਾਰ ਬਾਰਾਂ ਚ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਸੀਗੀ, ਉਦੋਂ ਵੀ ਬਟਾਲੇ, ਗੁਰਦਾਸਪੁਰ ਅਠਾਰਾਂ ਤੋਂ ਵੀਹ ਮੌਤਾਂ ਜਿਹੜੀਆਂ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਸੀਗੀਆਂ। ਔਰ ਦੋ ਹਜ਼ਾਰ ਵੀਹ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਮੌਤਾਂ ਜਿਹੜੀਆਂ ਮੁੱਛਲ ਵਗੈਰਾ, ਤਰਨਤਾਰਨ ਡਿਸਟ੍ਰਿਕਟ 'ਚ ਕਾਫੀ ਹੋਰ ਵੀ ਜਗ੍ਹਾ ਜਿਹੜੀਆਂ ਉਹ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ।
ਤਰਨ ਤਾਰਨ
ਔਰ ਮੈਂ ਸਮਝਦਾ ਕਿ ਅੱਜ ਜਿਹੜੀ ਗੱਲ ਘਟਨਾ ਵਾਪਰੀ ਹੈ, ਮੇਰੇ ਮੇਰੇ ਸਮੇਂ ਦੇ ਵਿੱਚ ਤੀਜੀ ਘਟਨਾ ਵਾਪਰੀ ਆ ਔਰ ਬਹੁਤ ਮਾੜੀ ਗੱਲ ਹੋਈ ਆ। ਬੜੇ ਵਿਚਾਰੇ ਹੈਂਡ ਟੂ ਮਾਊਥ ਇਨਸਾਨ ਸੀ। ਮੈਂ ਸਾਰਿਆਂ ਦੇ ਘਰਾਂ ਦੇ ਵਿੱਚ ਹੋ ਕੇ ਆਇਆ। ਇਹ ਵਿਚਾਰੇ ਜਿਹੜੇ ਸਵੇਰੇ ਕਮਾਉਂਦੇ ਸੀ ਉਹ ਰਾਤ ਨੂੰ ਖਾਂਦੇ ਸੀ, ਔਰ ਇਹ ਜ਼ਹਿਰੀਲੀ ਸ਼ਰਾਬ ਪੀ ਕੇ ਇਹਨਾਂ ਦੀਆਂ ਮੌਤਾਂ ਹੋਈਆਂ। ਔਰ ਇਹਦੇ ਤੇ ਅੱਜ ਸੀਐਮ ਸਾਹਿਬ ਸਾਡੇ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਜਿਹੜੀ ਇਹਨਾਂ ਤੇ ਹੋਣੀ ਚਾਹੀਦੀ ਹੈ। ਬੰਦੇ ਸਾਰੇ ਆਲਮੋਸਟ ਅਰੈਸਟ ਹੋ ਚੁੱਕੇ ਆ ਜਿੰਨੇ ਵੱਡੇ ਪੱਧਰ ਤੇ ਹੋਏ।
ਕਾਰਨ ਕੀ ਹੈ ਨੈਕਸਸ ਖਤਮ ਨਹੀਂ ਹੋ ਸਕਦਾ? ਇੱਕ ਅਸੀਂ ਰਾਜਨੀਤੀ ਕਰਨ ਤੋਂ ਪਿੱਛੇ ਇਹ ਗੱਲ ਕਰੀਏ ਆਪਾਂ, ਜੇਕਰ ਤੁਸੀਂ ਵੀ ਕਹਿ ਰਹੇ ਹੋ ਕਿ ਅੱਜ ਅਸੀਂ ਤੁਸੀਂ ਦੁੱਖ ਵੰਡਾਣ ਆਏ ਹੋ, ਪਰ ਕਾਰਨ ਕੀ ਹੈ?
ਇਹ ਸਾਡੀ ਇਹ ਸਾਡੀ
ਸਰਕਾਰਾਂ ਮਤਲਬ ਇੰਨੀਆਂ ਨਹੀਂ ਹੈ ਕਿ ਨੈਕਸਸ ਨੂੰ ਖਤਮ ਕਰ ਸਕਣ।
ਸਾਡੀ ਬਦਕਿਸਮਤੀ ਆ। ਮੈਂ ਸੀਐਮ ਸਾਹਿਬ ਨੂੰ ਅੱਜ ਕੁਛ ਇੱਕ ਦੋ ਗੱਲਾਂ ਦਿਖਾਵਾਂਗਾ। ਮੈਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਕੋਈ ਡਿਟੇਲਸ ਭੇਜੀਆਂ ਸੀ ਇਸ ਕੰਮ ਦੀਆਂ, ਮੈਂ ਮੀਡੀਆ ਸਾਹਮਣੇ ਨਹੀਂ ਗੱਲ ਕਰਨੀ, ਮੈਂ ਸੀਨੀਅਰ ਅਫਸਰਾਂ ਨੂੰ ਕੋਈ ਡਿਟੇਲਸ ਭੇਜੀਆਂ ਸੀਗੀਆਂ।
ਜੀ ਬਿਲਕੁਲ।
ਕਾਰਵਾਈ ਹੋ ਰਹੀ ਸੀ, ਚੱਲ ਰਹੀ ਸੀ, ਬਟ ਵਿੱਚ ਹੀ ਆਹ ਭਾਣਾ ਜਿਹੜਾ ਉਹ ਵਾਪਰ ਗਿਆ ਵਾ ਤੇ ਮਾੜੀ ਗੱਲ ਹੋਈ ਆ ਜਿੰਨੀ ਇਹਦੀ ਮਤਲਬ ਮੈਂ ਸਮਝਦਾ ਕਿ ਬਹੁਤ ਮਨ ਨੂੰ ਦੁੱਖ ਹੈ ਜਦੋਂ ਸਵੇਰੇ ਖਬਰ ਸੁਣੀ ਕਿ ਪਿੰਡਾਂ ਦੇ ਵਿੱਚ ਸੱਥਰ ਵਿਛ ਗਿਆ, ਜਿੱਥੇ ਪਿੰਡ 'ਚ ਆਪਾਂ ਖਲੋਤੇ ਆ ਮਰੜੀ ਕਲਾਂ, ਛੇ ਸੱਤ ਮੌਤਾਂ ਇਸ ਪਿੰਡ ਦੇ ਵਿੱਚ ਜਿਹੜੀਆਂ ਹੋ ਚੁੱਕੀਆਂ।
ਪਰ ਕਾਰਨ ਮਤਲਬ ਨੈਕਸਸ ਹੈਵੀ ਹੈ, ਮਤਲਬ ਪੁਲਿਸ ਦੇ ਉੱਤੇ ਜਿਹੜਾ ਕਿ ਪੁਲਿਸ ਤੰਤਰ ਵੀ ਇਹ ਕੰਮ ਨਹੀਂ ਕਰ ਪਾਉਂਦਾ।
ਇਹ ਗੱਲ ਕਰਾਂਗੇ ਹੁਣ ਸੀਐਮ ਸਾਹਿਬ ਨਾਲ ਗੱਲ ਕਰਾਂਗੇ।
ਹੂੰ ਨਹੀਂ, ਪਰ ਪਰ ਤੁਹਾਡੇ ਵੱਲੋਂ ਜਿਸ ਤਰ੍ਹਾਂ ਇਨਪੁਟ ਦਿੱਤੀ ਤੁਸੀਂ ਕਿਹਾ ਦਿੱਤੀ ਗਈ ਸੀ, ਉਹ ਤੇ ਕਾਰਵਾਈ ਨਹੀਂ ਹੋਈ।
ਇਹ ਅਜੇ ਚੱਲ ਰਹੀ ਸੀ ਕਾਰਵਾਈ, ਹੋਈ ਨਹੀਂ ਸੀ, ਚੱਲ ਰਹੀ ਸੀ।
ਹੂੰ ਤੇ ਹੁਣ ਹੁਣ ਸਰ ਕਈ ਵਿਕਰਮ ਮਜੀਠੀਆ ਦਾ ਵੀ ਬਿਆਨ ਆਇਆ, ਉਹ ਕਹਿੰਦੇ ਜੀ ਇਹ ਨੈਕਸਸ ਚੱਲ ਰਿਹਾ ਹੈ, ਕੋਈ ਕੋਈ ਸੀਐਮ ਸਾਹਿਬ ਦੇ ਨੇੜੇ ਕੋਈ ਫਾਈਨੈਂਸਰ ਹੈ, ਇੱਕ ਵੱਡਾ ਜਿਹੜਾ ਸ਼ਰਾਬ ਦਾ ਵਪਾਰੀ ਹੈ, ਉਹ ਕੰਮ ਕਰ।
ਉਹ ਵੇਖੋ ਪੋਲਿਟਿਕਸ ਕਰਦੇ ਆ, ਨੈਕਸਸ ਫਿਰ ਇਹਨਾਂ ਤੋਂ ਸਟਾਰਟ ਹੋ ਜਾਊਗਾ ਕਿਉਂਕਿ ਦੋ ਹਜ਼ਾਰ ਬਾਰਾਂ ਤੋਂ ਚੱਲ ਰਿਹਾ ਨੈਕਸਸ ਔਰ ਇਹਨੂੰ ਖਤਮ ਕਰਾਂਗੇ। ਦੋ ਹਜ਼ਾਰ ਬਾਰਾਂ ਚ ਫਿਰ ਗਵਰਨਮੈਂਟ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੀ। ਜਿਹੜੀ ਗੱਲ ਠੇਕੇਦਾਰਾਂ ਦੀ ਚੱਲਦੀ ਆ, ਇਹ ਗੱਲ ਗਲਤ ਆ। ਵੇਖੋ ਠੀਕ ਆ, ਮਜੀਠੀਆ ਸਾਹਿਬ ਦਾ ਮੇਰਾ ਵੀ ਉਹ ਪਰਿਵਾਰ ਆ, ਜੈਂਤੀਪੁਰ ਪਰਿਵਾਰ, ਮਜੀਠੀਆ ਸਾਹਿਬ ਦਾ ਉਹਨਾਂ ਨਾਲ ਬਹੁਤ ਪਿਆਰ ਪਰਿਵਾਰ ਆ। ਜਦੋਂ ਦੋ ਹਜ਼ਾਰ ਵੀਹ ਚ ਇਹ ਸਾਰੇ ਘਟਨਾ ਵਾਪਰੀ ਸੀਗੀ ਮੁੱਛਲ ਪਿੰਡ ਵਾਲੀ, ਉਦੋਂ ਜਿੰਨੇ ਕਾਂਗਰਸੀ ਉਹ ਸਾਰਾ ਸਾਰੇ ਜਿਹੜਾ ਨਾਮ ਆ ਉਹ ਇਹਨਾਂ ਦਾ ਲੈਂਦੇ ਸੀਗੇ ਆਰ ਕੇ ਵਾਈਨ ਵਾਲਿਆਂ ਦਾ। ਸੋ ਇਸ ਕਰਕੇ ਮੈਂ ਕਿਸੇ ਨੂੰ ਕੋਈ ਦੋਸ਼ੀ ਨਹੀਂ ਠਹਿਰਾਉਣਾ ਚਾਹੁੰਦਾ। ਇਹ ਇਹ ਪੁਲਿਸ ਦਾ ਕੰਮ ਹੈ, ਪੁਲਿਸ ਬਰੀਕੀ ਨਾਲ ਕਾਰਵਾਈ ਕਾਰਵਾਈ ਕਰ ਰਹੀ ਆ ਤੇ ਉਹਨੂੰ ਬਿਲਕੁਲ ਜਿੱਥੇ ਬਣਦੀ ਹੋਈ ਕਾਰਵਾਈ ਜਿਹਨੇ ਜਿਹਦੀ ਗਲਤੀ ਹੋਈ ਉਹਨੂੰ ਜ਼ਰੂਰ ਕਾਰਵਾਈ ਹੋਏਗੀ ਸਰ।
ਯੁੱਧ ਨਸ਼ਿਆਂ ਵਿਰੁੱਧ ਵਿੱਚ ਇਹ ਨਜ਼ਰ ਨਹੀਂ ਆਇਆ।
ਨਹੀਂ ਚੱਲ ਰਿਹਾ ਵੀ ਕੰਮ ਚੱਲ ਰਿਹਾ, ਸਭ ਕੁਝ ਚੱਲ ਰਿਹਾ।
ਵੀ ਸਰਕਾਰ ਤੇ ਦਾਅਵਾ ਕਰ ਰਹੀ ਇਕੱਤੀ ਮਈ ਤੱਕ ਅਸੀਂ ਪੰਜਾਬ ਨਸ਼ਾ ਮੁਕਤ ਕਰ ਦੇਣਾ, ਤੇ ਇਹ ਨਸ਼ੇ ਮੁਕਤ ਦੇ ਹਾਲਾਤ ਨੇ।
ਵੇਖੋ, ਮੈਂ ਤੁਹਾਨੂੰ ਪਹਿਲਾਂ ਕਹਿੰਦਾ ਕਿ ਬਦਕਿਸਮਤੀ ਹੈ, ਇਹ ਕਮੀ ਆ ਸਾਡੇ ਪ੍ਰਸ਼ਾਸਨ 'ਚ ਕਮੀ ਆ।
ਹੂੰ
ਮੈਂ ਕਦੋਂ ਨਾ ਕਿ ਨਹੀਂ ਹੈਗੀ, ਮੈਂ ਨਾ ਕਿਤੇ ਨਾ ਕਿਤੇ ਕਮੀ ਆ ਤੇ ਆ ਕੁਝ ਵਾਪਰਿਆ।
ਪੁਲਿਸ ਢਿੱਲੀ ਕਾਰਵਾਈ ਕਰ, ਕਿਉਂਕਿ ਤੁਸੀਂ ਕਈ ਵਾਰ ਆਵਾਜ਼ ਚੁੱਕਦੇ ਸੀ। ਤੁਹਾਡੇ ਨਾਲ ਇਹ ਸਵਾਲ ਇਸ ਕਰਕੇ ਕਰ ਰਹੇ ਹਾਂ ਕਿ ਤੁਸੀਂ ਹਮੇਸ਼ਾ ਇਹ ਸਵਾਲ ਕਰਦੇ ਰਹੇ ਹੋ ਔਰ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਦੇ ਹੋ, ਤੇ ਆਖਿਰਕਾਰ
ਮੈਂ ਤੁਹਾਨੂੰ ਮੈਂ ਤੁਹਾਨੂੰ ਹਾਂ ਮੈਂ ਮੈਂ ਤੁਹਾਨੂੰ ਕਹਿਣਾ ਕਿ ਮੇਰੇ ਕੋਲ ਇੱਕ ਬਹੁਤ ਵੱਡਾ ਪ੍ਰੂਫ, ਮੈਂ ਇੱਕ ਡਿਟੇਲ ਭੇਜੀ ਇੱਕ ਸੀਨੀਅਰ ਅਫਸਰ ਨੂੰ ਕਿ ਇੰਨੇ ਇੰਨੇ ਮੁਕੱਦਮੇ ਦਰਜੇ, ਬੰਦੇ ਅਜੇ ਵੀ ਸ਼ਰਾਬ ਵੇਚਣ ਨੂੰ ਨਹੀਂ ਹਟਦੇ ਤੇ ਉਹਨਾਂ ਦੀ ਅਜੇ ਕਾਰਵਾਈ ਚੱਲ ਰਹੀ।
ਹੂੰ ਅੱਛਾ,
ਮੇਰੀ ਕੱਲ ਰਾਤੀ ਰਾਤੀ ਮੇਰੀ ਅਜੇ ਡੀਐਸਪੀ ਨਾਲ ਗੱਲ ਹੋਈ ਆ ਕਿ ਕੀ ਕਾਰਵਾਈ ਕਰ ਰਹੇ ਉਹਨਾਂ ਤੇ, ਅਜੇ ਨਹੀਂ ਹੋਈ।
ਉਹਨੇ ਨਹੀਂ ਕੀਤੀ
ਮੈਂ ਮੈਂ ਕਿਉਂ ਝੂਠ ਬੋਲਾਂਗਾ ਤੁਹਾਨੂੰ?
ਤੇ ਉਹਨਾਂ ਤੇ ਵੀ ਫਿਰ ਕਾਰਵਾਈ ਹੋਣੀ ਚਾਹੀਦੀ।
ਕੋਈ ਨਹੀਂ, ਕਰਦੇ ਆ, ਸੀਐਮ ਸਾਹਿਬ ਨਾਲ ਗੱਲ ਕਰਦੇ ਆ, ਕਰਾਂਗੇ।
ਮਤਲਬ ਇਹਦਾ ਮਤਲਬ ਕਾਰਨ ਕੀ ਪੁਲਿਸ ਇੰਨੀ ਮਤਲਬ ਹੋ ਕਿਉਂ ਜਾਂਦੀ ਹੈ, ਮਤਲਬ ਢਿੱਲੀ ਮੱਠੀ ਕਾਰਵਾਈ ਕਿਉਂ? ਜੇਕਰ ਤੁਹਾਡੇ ਵਕਤ ਦੇ ਇੱਕ ਸੀਨੀਅਰ, ਇੱਕ ਜ਼ਮੀਨੀ ਪੱਧਰ ਦੇ ਲੀਡਰ, ਮੈਂ ਮੇਰਾ ਸਵਾਲ ਸੁਣ ਲਓ, ਜ਼ਮੀਨੀ ਪੱਧਰ ਦਾ ਲੀਡਰ ਜਿਹੜਾ ਡਿਟੇਲ ਦੇ ਰਿਹਾ ਹੈ, ਆਮ ਆਦਮੀ ਪਾਰਟੀ ਦਾ ਉਹ ਹਿੱਸਾ ਹੈ, ਉਹ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਦੇ ਰਿਹਾ ਕਿ ਇਹ ਚੀਜ਼ ਹੋ ਰਹੀ ਹੈ, ਔਰ ਤੁਸੀਂ ਕਿਹਾ ਮੈਂ ਕਾਫੀ ਦਿਨਾਂ ਤੋਂ ਦੇ ਰਿਹਾ, ਜੇ ਤੁਹਾਡੀ ਸੁਣਵਾਈ ਨਹੀਂ ਹੈਗੀ ਤੇ ਪਿੰਡ ਵਾਲਿਆਂ ਦੀ ਕਿਵੇਂ ਸੁਣਵਾਈ ਹੋ ਜਾਊਗੀ?
ਬਿਲਕੁਲ ਤੁਹਾਡੀ ਗੱਲ ਸਹੀ ਆ ਸੁਮੀਤ ਜੀ, ਮੈਂ ਇਹ ਗੱਲ ਤੋਂ ਮੁੱਕਰਦਾ ਨਹੀਂਗਾ, ਮੈਂ ਨਾ ਤੁਹਾਡੀ ਗੱਲ ਸਹੀ ਆ, ਪਰ ਹੁਣ ਵੇਖੋ ਸਾਡੇ ਸੀਨੀਅਰ ਤਾਂ ਸੀਐਮ ਸਾਹਿਬ ਹੀ ਹੈ ਨਾ। ਮੈਂ ਅੱਜ ਉਹਨਾਂ ਨਾਲ ਗੱਲ ਕਰਾਂਗਾ, ਉਹਨਾਂ ਦੇ ਧਿਆਨ ਚ ਲਿਆਵਾਂਗਾ ਕੀ ਐਕਸ਼ਨ ਲੈਂਦੇ ਆ, ਉਹਨਾਂ ਨਾਲ ਉਹਨਾਂ ਨੂੰ ਮਿਲਾਂਗੇ। ਉਹਨਾਂ ਦਾ ਸਾਨੂੰ ਫੋਨ ਆਇਆ ਕਿ ਮੈਂ ਇਸੇ ਕਰਕੇ ਇੱਥੇ ਆਇਆ। ਮੈਂ ਤਾਂ ਸਵੇਰੇ ਵੀ ਇੱਕ ਵਾਰੀ ਇੱਥੋਂ ਹੋ ਕੇ ਗਿਆ, ਹੁਣ ਦੁਬਾਰਾ ਫੇਰ ਆਇਆ।
ਤੇ ਉਹਨਾਂ ਅਫਸਰਾਂ ਤੇ ਕਾਰਵਾਈ ਕਰਾਓਗੇ?
ਬਿਲਕੁਲ, ਮੈਂ ਵੇਖੋ ਕਾਰਵਾਈ ਕਰਨਾ ਨਾ ਕਰਨਾ ਮੇਰੇ ਲੈਵਲ ਦਾ ਕੰਮ ਨਹੀਂ, ਮੈਂ ਉਹਨਾਂ ਦੇ ਧਿਆਨ ਚ ਲਿਆਵਾਂਗਾ ਕਿ ਸਰ ਇੱਥੇ ਆ ਕਮੀਆਂ ਪੇਸ਼ੀਆਂ ਰਹੀਆਂ ਤੇ ਆ ਗਲਤੀਆਂ ਹੋ ਰਹੀਆਂ।
ਕੋਈ ਕਾਨੂੰਨ ਬਣਾਉਣ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਤਾਂ ਕਿਉਂਕਿ ਦੇਖੋ ਹਰ ਐਦਾਂ ਹੋ ਜਾਂਦਾ, ਔਰ ਦੇਖੋ ਕਦੀ ਇੱਕ ਦੋ ਬੰਦੇ ਨਹੀਂ ਮਰਦੇ, ਪੰਦਰਾਂ ਤੋਂ ਵੀਹ ਬੰਦੇ ਮਰ ਜਾਂਦੇ ਆ, ਔਰ ਕੋਈ ਛੋਟੀ ਗੱਲ ਨਹੀਂ ਹੁੰਦੀ। ਇੰਨੇ ਕਿਸੇ ਵੱਡੇ ਤਰਾਸਦੀ 'ਚ ਨਹੀਂ ਮਰਦੇ ਜਿੰਨੇ ਇੱਥੇ ਮਰ ਗਏ।
ਬਹੁਤ ਵੱਡੀ ਗੱਲ ਹੈ ਇਹ, ਛੋਟੀ ਗੱਲ ਨਹੀਂ ਕਿ ਮੈਂ ਵੀ ਇਹ ਗੱਲ ਜਿਹੜੀ ਕਾਨੂੰਨ ਬਣਾਉਣ ਦੀ ਗੱਲ ਉਹ ਅਸੀਂ ਸੀਐਮ ਸਾਹਿਬ ਨਾਲ ਅੱਜ ਗੱਲ ਕਰਾਂਗੇ। ਬਹੁਤ ਸਖਤ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਜਿੱਦਾਂ ਯੁੱਧ ਨਸ਼ਾ ਵਿਰੋਧੀ ਤੁਸੀਂ ਗੱਲ ਕੀਤੀ ਕਿ ਕੱਲ ਕੰਮ ਚੱਲ ਰਿਹਾ, ਤੇ ਇਹ ਵੀ ਵੈਸੇ ਨਸ਼ਾ ਹੀ ਆ।
ਹੂੰ
ਕਈ ਵਾਰ ਮੈਂ ਸੋਚਿਆ ਕਿ ਕਈ ਅਫਸਰ ਕਹਿ ਦਿੰਦੇ ਜੀ ਚਲੋ ਛੱਡੋ ਸ਼ਰਾਬ ਆ ਜੀ, ਸ਼ਰਾਬ ਵੀ ਤੇ ਕਈ ਵਾਰ ਕਹਿ ਦਿੰਦੇ ਆ, ਕਹਿ ਦਿੰਦੇ ਜੀ ਆ ਸਾਡਾ ਮੇਜਰ ਹੈ ਜੀ, ਸਮੈਕ ਫੜੀਏ, ਚਿੱਟਾ ਫੜੀਏ ਜਾਂ ਹੋਰ ਜਿਹੜੇ ਕੋਈ ਡਰੱਗਸ ਗੰਦੇ ਨੇ ਉਹਨਾਂ ਨੂੰ ਫੜੀਏ ਹੈ, ਤੇ ਇਹ ਵੀ ਵੈਸੇ ਮੈਂ ਮੰਨਦਾ ਕਿ ਡਰੱਗ ਹੀ ਆ ਅੱਜ ਸੀਐਮ।
ਹੂੰ ਕਹਿੰਦੇ ਆ, ਪਰ ਇਹ ਤੇ ਪਾਕਿਸਤਾਨ ਤੋਂ ਨਹੀਂ ਨਾ ਆਇਆ ਡਰੱਗ, ਇਹ ਤੇ ਇੱਥੇ ਹੀ ਬਣਿਆ ਨਾ ਸਾਰਾ।
ਬਟ ਮਾੜੀ ਗੱਲ ਹੈ ਜੀ ਇਹ, ਵੇਖੋ ਇਹ ਬੜੀ ਦੁੱਖ ਦੀ ਗੱਲ ਹੈ ਕਿ ਮਜੀਠੇ ਹਲਕੇ 'ਚ ਬਣਿਆ ਭੰਗਵਾ ਪਿੰਡ।
ਹੂੰ
ਮੈਂ ਡਿਪਟੀ ਸਾਹਿਬ ਨੂੰ ਪੁੱਛਿਆ ਕਿ ਕਿਹੜੇ ਕਿੱਥੋਂ ਦੇ ਬੰਦੇ ਆ, ਕਹਿੰਦੇ ਕੋਈ ਭੰਗਵਾਂ ਦੇ ਬੰਦੇ ਉਹ ਫੜ ਲਏ।
ਹੂੰ ਹੂੰ ਤਾਂ ਉਹਨਾਂ ਤੋਂ ਉਮੀਦ ਕੀਤੀ ਜਾ ਸਕਦੀ ਤੁਹਾਡੇ ਕੋਲ ਕਿ ਤੁਸੀਂ ਇਹਦੀ ਆਵਾਜ਼ ਸਿਰ ਕੱਢ।
ਬ੍ਰਦਰ ਹੋਊਗੀ ਕਿਉਂ ਨਾ, ਹੋ ਰਹੀ ਆ ਕਾਰਵਾਈ, ਬਰਾਤ ਦੇ ਬੰਦੇ ਫੜੇ ਆ, ਹੁਣ ਵੀ ਅਸੀਂ ਲੱਗੇ ਹੋਏ ਆ।
ਜਿਸ ਘਰ ਦੇ ਬਾਹਰ ਖੜੇ ਇੱਥੇ ਪੰਜ ਧੀਆਂ ਦਾ ਬਾਪ ਸੀ, ਪੰਜ ਧੀਆਂ ਦਾ
ਮੈਂ ਹੋ ਕੇ ਗਿਆ ਸਵੇਰੇ, ਮੈਂ ਹੋ ਗਿਆ ਧੀਆਂ ਪੰਜ ਧੀਆਂ, ਉਹ ਬਜ਼ੁਰਗ ਬੈਠੇ ਉਹਦੇ, ਉਹ ਵੇਖੋ ਸਾਹਮਣੇ। ਮੈਂ ਸਵੇਰੇ ਵੀ ਇਸ ਘਰ 'ਚ ਹੋ ਕੇ ਗਿਆ, ਮੈਂ ਤੁਹਾਨੂੰ ਦੁਬਾਰਾ ਆਇਆ ਤਾਂ ਤੁਸੀਂ ਮੈਨੂੰ ਇੱਥੇ ਘੇਰ ਲਿਆ।
ਜੀ। ਤਾਂ ਬਿਲਕੁਲ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਜ਼ਮੀਨੀ ਪੱਧਰ ਦੇ ਉੱਤੇ ਗੱਲ ਕਰਦੇ ਨਜ਼ਰ ਆਏ ਨੇ। ਪਰਿਵਾਰ ਦਾ ਦੁੱਖ ਵੰਡਾਉਣ ਵਾਸਤੇ ਪੁੱਜੇ ਸਨ ਤਾਂ ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਜੋ ਕਾਰਵਾਈ ਹੈ ਉਹ ਕੀਤੀ ਜਾਏਗੀ। ਪਰ ਉਹਨਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਇੱਕ ਲਿਸਟ ਵੀ ਭੇਜੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ, ਲੇਕਿਨ ਉਸ ਨੂੰ ਅਣਗੌਲਾ ਕੀਤਾ ਗਿਆ। ਤਾਂ ਉਸ ਤੋਂ ਬਾਅਦ ਔਰ ਜਿਸ ਤਰ੍ਹਾਂ ਐਲਾਨ ਕੀਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੌਕੇ ਤੇ ਪਹੁੰਚਣਗੇ, ਤਾਂ ਫਿਲਹਾਲ ਦੇਖਣਾ ਹੋਏਗਾ ਕਿ ਸਰਕਾਰ ਹੁਣ ਕੀ ਸਟ੍ਰਿਕਟ ਐਕਸ਼ਨ ਲੈਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਤਾਂ ਉਸ ਯੁੱਧ ਦੇ ਵਿੱਚ ਜਿਹੜਾ ਹੈ ਹੁਣ ਇੱਕ ਇਹ ਇੱਕ ਯੁੱਧ ਛਿੜ ਗਿਆ ਹੈ ਮਜੀਠੇ ਹਲਕੇ 'ਚ। ਇੱਥੇ ਕੀ ਵੱਡੇ ਪੱਧਰ ਦੇ ਉੱਤੇ ਨਜਾਇਜ਼ ਸ਼ਰਾਬ ਵਿਕਦੀ ਸੀ, ਤਾਂ ਉਸ ਦੇ ਉੱਤੇ ਅ, ਜਿਹੜਾ ਹੈ ਉਹਦੇ ਕਾਰਨ ਚੌਦਾਂ ਲੋਕ ਜਿਹੜੀ ਆਪਣੀ ਜ਼ਿੰਦਗੀ ਗਵਾ ਚੁੱਕੇ ਨੇ। ਦੇਖਣਾ ਹੋਏਗਾ ਸਰਕਾਰ ਕੀ ਕਾਰਵਾਈ ਕਰਦੀ।